ਹਾਂਜੀ, ਇੱਕ ਮਿੰਟ, ਇੱਕ ਮਿੰਟ ਜੀ। ਇੱਕ ਮਿੰਟ ਫੌਜੀ ਸਾਹਿਬ, ਇੱਕ ਮਿੰਟ।
ਪੂਰਾ ਰਿਕਾਰਡ ਹੈ ਇਹਨਾਂ ਕੋਲੇ ਕਿ ਬੱਚਿਆਂ ਨੂੰ ਕਿਵੇਂ ਸਾਹ ਦੀ ਬਿਮਾਰੀ ਹੋ ਰਹੀ ਹੈ ਵਾਰ-ਵਾਰ। ਆਪਾਂ ਸਾਰੇ ਜਾਣਦੇ ਹਾਂ ਕਿ ਧੂੜ ਨਾਲ ਕਿੰਨੀ ਬਿਮਾਰੀ ਹੁੰਦੀ ਆ, ਤੇ ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਇਹਨੂੰ ਕੁਝ ਹੋ ਗਿਆ। ਨਹੀਂ ਤਾਂ ਓਨਾ ਚਿਰ ਆਪਾਂ ਸਿਆਣੇ ਕੋਲੇ ਲੈ ਜਾਂਗੇ, ਇਹ ਐਂ ਜੇ ਕਰਦਾ, ਇਹਨੂੰ ਘੋਲਾ ਪਵਾ ਲਾਂਗੇ, ਉਹਨੂੰ ਬਿਮਾਰੀ ਨਹੀਂ ਆਪਾਂ ਸਮਝਦੇ। ਉਹ ਵੀ ਆ ਰਹੀ ਹੈ ਬੱਚਿਆਂ ਦੇ ਵਿੱਚ, ਛੋਟੇ ਬੱਚਿਆਂ ਨੂੰ। ਉਹਨਾਂ ਨੂੰ ਇਹੀ ਦਬਾਉਂਦੇ ਆ ਨਾ ਵੀ ਐਨਕਾਊਂਟਰ ਕਰਕੇ ਆਏ ਆ, ਬੜਾ ਮਤਲਬ ਜਿਵੇਂ ਬੰਦੇ ਦੇ ਅੰਦਰ ਹੰਕੜ ਆ ਜਾਂਦੀ ਆ, ਹੰਕਾਰ ਬਹੁਤ। ਆਹ ਕਹਾਣੀ ਤਾਂ ਬੜੀ ਹੁਣ ਘਸ ਜੇ ਗਈ ਆ ਵੀ ਉਹਨੂੰ ਨਸ਼ੇ ਦੀ ਖੇਪ ਫੜਾਉਣ ਗਿਆ ਸੀ, ਉਹਨੇ ਪੁਲਿਸ ਵਾਲੇ ਦਾ ਪਿਸਤੌਲ ਫੜ ਕੇ ਗੋਲੀ ਚਲਾਤੀ, ਉਹਦੀ ਲੱਤ ਚ ਲੱਗਦੀ, ਲੱਤ ਦੀ ਵੀ ਲੱਤ 'ਚ ਜ਼ਿਆਦਾ।
ਬੱਚੇ ਇਹਨਾਂ ਦੇ ਗ੍ਰਸਤ ਹੋ ਗਏ। ਇਹ ਬਾਈ ਸੁਣਦੇ ਨਹੀਂ, ਸੋ ਇਹਨਾਂ ਦੀਆਂ ਗੱਲਾਂ ਚ ਨਾ ਆਓ। ਦੋ ਕੁ ਜਿਹਦੇ ਉਂਗਲ ਲਾ ਕੇ ਇੱਧਰ ਲੈ ਜਾਂਦੇ ਨੇ, ਉਹਨੂੰ ਕਹਿ ਦਿੰਦੇ ਨੇ ਵੀ ਮੈਂ ਫਲਾਨਾ ਬਾਈ, ਮੈਨੂੰ ਵੀ ਬੁਲਾ ਲਿਆ। ਮਹਾਂ ਯਾਰ ਕਿਤੇ ਇਹ ਵੀ ਨਾ ਯੂਨੀਅਨ ਦੇ ਨਾਲ ਆ, ਕਈ ਵਾਰ ਪਤਾ ਨਹੀਂ ਹੁੰਦਾ। ਲੋਕ ਪੁੱਛਿਆ ਵੀ ਅਸੀਂ ਇੰਟੈਲੀਜੈਂਸ ਵਾਲੇ। ਸੋ ਬਾਈ ਅਗਲੇ ਨੂੰ ਹੱਥ ਜੋੜ ਕੇ ਬੇਨਤੀ ਕਰੋ, ਕੋਈ ਗੱਲ ਨਹੀਂ ਬਾਈ, ਸਾਡੀਆਂ ਸਾਰੀਆਂ ਯੂਨੀਅਨ ਨੂੰ ਆ ਜਾਂਦੇ, ਜਿਹੜੇ ਜੁਝਾਰੂ ਲੋਕ ਚੱਲੇ ਹੋਏ ਉਹਨਾਂ ਨੂੰ ਆ ਜਾਂਦੇ। ਹਜੇ ਤਾਂ ਅਸੀਂ ਬੈਠੇ ਆਂ। ਜਿਹੜੇ ਲੋਕ ਵਿਚਾਰੇ 3-3 ਹਜ਼ਾਰ ਦਾ ਤੇਲ ਫੂਕ ਕੇ ਉਰੇ ਆਉਣਗੇ, ਸ਼ਾਮ ਨੂੰ ਆਪਾਂ ਉਹਨਾਂ ਨੂੰ ਦੱਸ ਦਾਂਗੇ ਵੀ ਇਸ ਤਰ੍ਹਾਂ ਸਵੇਰੇ ਦਫ਼ਤਰ 'ਚ ਵੜ ਕੇ ਜਾ ਕੇ ਭਾਈ, ਫਿਰ ਕੱਲ੍ਹ ਨੂੰ ਸਾਡੇ ਘਰੇ ਕੌਣ ਆਊਗਾ? ਸੋ ਇਹ ਵੀਰ ਆਪਣੇ ਕੋਲੇ ਚੌਥੇ ਆਇਆ ਸੀ ਘਰੇ, ਕਹਿੰਦਾ ਮੇਰੀ ਮਦਦ ਕਰੋ, ਮੇਰੇ ਨਾਲ ਆਹ ਜ਼ੁਲਮ ਹੁੰਦਾ। ਆਪਾਂ ਇਹਦੀ ਵੀਡੀਓ ਵਾਇਰਲ ਕਰੀ, ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਹੋਰੇ ਇਹ ਨਾਲ ਦੀ ਨਾਲ ਆ ਗਏ, ਇਹਨਾਂ ਨੇ ਇਹਦੀ ਖਬਰ ਚਲਾਈ। ਫਿਰ ਕਈ ਹੋਰ ਪੱਤਰਕਾਰ ਵੀਰ ਜਾਂ ਦੀਆਂ ਜ਼ਮੀਰਾਂ ਦੂਰੋਂ ਅੰਦਰੋਂ ਆ ਗਏ। ਗੱਲ ਕਰ ਬੁਢਲਾਡੇ ਦਾ ਲੋਕਲ ਮੀਡੀਆ ਨੇ ਇਹਦਾ ਸਾਥ ਨਹੀਂ ਦਿੱਤਾ, ਇਹ ਉਹ ਆਪ ਦੱਸੂਗਾ ਕਿਉਂ ਨਹੀਂ ਦਿੱਤਾ, ਕੀ ਕਾਰਨ ਹੈ। ਕਈਆਂ ਨੇ ਤਾਂ ਇਹਨਾਂ ਨੂੰ ਚਾਹ ਤੱਕ, ਪਾਣੀ ਤੱਕ ਕਿਹਾ ਵੀ ਸਾਨੂੰ ਪਿਆ ਦਿਓ। ਇਹ ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਤੁਹਾਨੂੰ ਪਤਾ ਹੈ, ਤੁਸੀਂ ਮੇਰਾ ਸਾਰਿਆਂ ਨੇ ਲਗਭਗ ਜਿੰਨੇ ਬੈਠੇ ਹੋ ਉਰੇ ਨਸ਼ੇ ਵਾਲੇ ਮੁੱਦੇ ਤੇ ਸਾਥ ਦਿੱਤਾ, ਸਾਬਕਾ ਸੈਨਿਕਾਂ ਨੇ ਵੀ ਦਿੱਤਾ, ਦੂਜਿਆਂ ਨੇ ਦਿੱਤਾ, ਆਹ ਪੱਤਰਕਾਰਾਂ ਨੇ ਦਿੱਤਾ। 2.5-2.5 ਲੱਖ ਇਨਕਮ ਵਾਲੇ ਪੇਜ ਇਹ ਪੱਤਰਕਾਰਾਂ ਨੇ ਆਪਦੇ ਬੰਦ ਕਰਾਏ ਨੇ ਸਿਰਫ ਨਸ਼ੇ ਖਾਤਰ। ਉਹ ਇਹਨਾਂ ਨੇ ਆਪਣੇ ਤੇ ਜੋ ਜ਼ੁਲਮ ਕਰਿਆ, ਝੱਲਿਆ ਹੈ, ਝੂਠਾ ਪਰਚਾ ਬੇਦੋਸ਼ਾ, ਜਿਵੇਂ ਦੱਸਤਾ ਮੂਲੇ ਵਾਲੇ ਬੰਦੇ ਬੈਠੇ ਨੇ, ਇਹ ਖੜ ਗਏ। ਤੈਨੂੰ ਸੱਟ ਦਾ ਪਰਚਾ ਪਾ ਕੇ ਮੈਂ ਰੋਇਆ, ਉਹ ਮਹਾਂ ਰੱਬ ਨੂੰ ਜਾਣਦੇ ਨਹੀਂ, ਇਹਨਾਂ ਦੇ ਕਿਹੜੇ ਰੱਬ ਹੁੰਦੇ ਨੇ ਯਾਰ, ਇਹਨਾਂ ਤਾਂ ਪੈਸਾ ਚਾਹੀਦਾ। ਹੁਣ ਇਹ ਘਰ ਢਾਈ ਜਾਂਦੇ ਨੇ ਨਸ਼ਿਆਂ ਦੇ ਨਾਂ ਤੇ। ਸਾਡੇ ਤਾਂ ਪਰਚੇ ਪਾਏ ਨੇ, ਸੱਤ ਪਰਚੇ ਪਾਤੇ ਮੇਰੇ ਉਸ ਤੋਂ ਬਾਅਦ। ਜਿਹੜੇ ਪਰਚਿਆਂ 'ਚ ਮੈਂ ਅੰਦਰ ਸੀ ਨਾ, OSD ਕਹਿ ਕੇ ਗਿਆ ਸੀ, ਜਿਵੇਂ ਆਪਾਂ ਕਹਿੰਦੇ ਦਫ਼ਤਰ 'ਚ ਵਗ ਜਾਂਦੇ ਆ, ਵੀ ਮੈਂ ਖਾਰਜ ਕਰੂੰ, ਮੈਂ ਅੱਜ ਵੀ ਤਰੀਕਾਂ ਜਾਨਾ ਭੁਗਤਦਾ ਉਹਦੀਆਂ। ਮੈਂ ਕਿਸੇ ਨੂੰ ਮਿਹਣਾ ਦਿੰਦਾ, ਲੋਕਾਂ ਖਾਤਰ ਨੇ ਤੇ ਅੱਜ ਵੀ ਲੜ ਰਿਹਾ। ਸਵੇਰ ਦੀ ਘਟਨਾ ਸੁਣ ਲਓ, ਮੈਂ ਇੱਥੇ ਆਉਣ ਵਾਸਤੇ ਕਿਸੇ ਦਾ ਉਡੀਕ ਕਰ ਰਿਹਾ ਸੀ। ਬਜ਼ੁਰਗ ਆਇਆ ਇੱਕ ਦਾੜ੍ਹੀ ਵਾਲਾ, ਕਹਿੰਦਾ ਗੋਲੀਆਂ ਲੈਣੀਆਂ ਮੁੱਲ? ਮੈਨੂੰ ਕਹਿੰਦਾ ਘਰੇ। ਮੈਂ ਕਿਹਾ ਬਾਬਾ ਕਾਹਦੀਆਂ ਗੋਲੀਆਂ? ਕਹਿੰਦਾ ਜੀਭ ਵਾਲੀਆਂ। ਮੈਂ ਤੂੰ ਮੈਨੂੰ ਜਾਣਦਾ ਨਹੀਂ ਯਾਰ। ਕਹਿੰਦਾ ਲੈ ਤੂੰ ਗੋਲੀਆਂ ਦੱਸ ਲੈਣੀਆਂ। ਕਹਿੰਦਾ 50 ਰੁਪਏ ਦੀ, ਮੈਂ ਕਿਹਾ 70 ਦੀ ਲੈਣਾ, ਕਹਿੰਦਾ 50 ਦੀ ਦੇਊਂਗਾ। ਮੈਂ ਕਿੱਥੋਂ ਲੈ ਕੇ ਆਇਆ? ਸਰਕਾਰੀ ਹਸਪਤਾਲ 'ਚ। ਹੁਣ ਉਹਦੀ ਵੀਡੀਓ ਪਾਵਾਂਗੇ, ਉਹੋ ਜਿਹੇ ਗਰੀਬ ਤੇ ਪਰਚਾ ਪਾ ਦਿੰਦੇ ਨੇ। ਘਰ ਕਿਹਦੇ ਢਾਏ ਨੇ? ਤੁਹਾਡੇ ਏਰੀਏ 'ਚ ਕਿਸੇ ਬਲੈਕੀ ਦਾ ਘਰ ਢਾਇਆ ਬਾਈ? ਵੱਡਾ ਬਲੈਕੀ ਦਾ ਦੱਸੋ ਢਾਇਆ?
ਬੋਲੋ ਬਾਈ, ਢਾਇਆ ਕਿਸੇ ਬਲੈਕੀ ਦਾ ਘਰ? ਭੀਖੀ ਵਾਲਾ ਇਹਨਾਂ ਨੇ ਘਰ ਢਾਇਆ, ਪਤਾ ਕਿਹਦਾ ਢਾਇਆ? ਸਰਕਾਰੀ ਸ਼ਾਮਲਾਟ ਥਾਂ ਸੀ, ਨਗਰ ਨਿਗਮ ਦਾ। ਸਾਡੇ ਮਾਨਸਾ ਹਜੇ ਅੱਜ ਹੁਣ ਵੀ ਚਿੱਟਾ ਵਿਕੀ ਜਾਂਦਾ। ਫੜਨ, ਮੈਂ ਸਰੇਆਮ ਨਾਂ ਲੈਣਾ, ਕਰਨ ਕਾਰਵਾਈ, ਜਮਾਂ ਨਹੀਂ ਕਰਦੇ। ਹਫ਼ਤੇ ਚੱਲਦੇ ਨੇ ਇਹਨਾਂ ਦੇ ਸਿੱਧਮ ਸਿੱਧੇ 30-30 ਹਜ਼ਾਰ, 40-40 ਹਜ਼ਾਰ, 50-50 ਹਜ਼ਾਰ। ਵੱਡੇ ਬਲੈਕ ਕਿਉਂ ਨਹੀਂ ਫੜਦੇ? ਖਾਣ ਪੀਣ ਵਾਲੇ ਫੜਦੇ ਨੇ। ਕਿਹੜਾ ਨਸ਼ਿਆਂ ਵਿਰੁੱਧ ਯੁੱਧ? ਕੋਈ ਬਸ ਦਿਖਾਵੇ ਨੇ, ਤਾਂ ਝੂਠ ਮਾਰਦੇ ਨੇ। ਕਿਸਾਨ ਇਹ ਕੁੱਟੀ ਜਾਂਦੇ ਨੇ, ਜਵਾਨ ਇਹ ਕੁੱਟੀ ਜਾਂਦੇ ਨੇ। ਕਰਨਲ ਸ਼ਰੇਆਮ ਕੁੱਟਿਆ। ਕਿਹਨਾਂ ਨੇ ਕੁੱਟਿਆ? ਜਿਹੜਾ ਇੱਕ ਐਨਕਾਊਂਟਰ ਕਰਕੇ ਕਿਸੇ ਗਰੀਬ ਦੇ ਬੱਚੇ ਦਾ, ਉਹ ਬੱਚੇ ਦੀ ਤਫਸੀਲ ਨਾਲ ਦੀ ਨਾਲ ਦੀ ਨਾਲ ਉਹਨਾਂ ਦੀਆਂ ਮੈਡਮਾਂ ਜਿਨ੍ਹਾਂ ਨੇ ਐਨਕਾਊਂਟਰ ਕਰਿਆ, ਉਹ ਲਾਈਵ ਹੋ ਕੇ ਬੋਲ ਰਹੀਆਂ, ਮੇਰੀਆਂ ਭੈਣਾਂ ਵੀ ਸਾਡੇ ਘਰਾਂ ਤੇ ਝੂਠਾ ਪਰਚਾ ਪਾਤਾ। ਉਹ ਭੈਣੇ, ਤੁਹਾਡਾ ਘਰਾਂ ਘੰਟਾ ਪਹਿਲਾਂ ਕਿਸੇ ਗਰੀਬ ਦੇ ਜਵਾਕ ਨੂੰ ਮਾਰ ਕੇ ਆਇਆ, ਗੋਲੀਆਂ ਮਾਰ ਕੇ, ਉਹਦੀ ਮਾਂ ਬਣੀ ਦੇਖ। ਜਿਹੜੇ ਅਸਲੀ ਗੈਂਗਸਟਰ ਨੇ, ਉਹਨਾਂ ਨੂੰ ਤੁਸੀਂ ਜੇਲ੍ਹਾਂ 'ਚ ਸਿਕਿਉਰਟੀਆਂ ਪ੍ਰੋਵਾਈਡ ਕਰਦੇ ਹੋ। ਹੁਣ ਮੈਨੂੰ ਕਹੀ ਜਾਂਦਾ ਭੈਣਾਂ ਕੁੜੀਆਂ ਵੀ ਪ੍ਰੋਵਾਈਡ ਕਰਦੇ ਹੋ। ਖਬਰ ਕਿੱਡੀ ਵੱਡੀ ਲੱਗੀ ਮਾਨਸਾ, ਪ੍ਰਿਤਪਾਲ ਵਾਲੀ ਭਜਾਇਆ ਜੇਲ੍ਹ ਚੋਂ, ਆਮ ਦੇ ਗੋਲੀ ਮਾਰਦੇ ਨੇ, ਲੈ ਆ ਕੇ ਐਨਕਾਊਂਟਰ ਬਣਾ ਦਿੰਦੇ ਨੇ। ਇੱਕੋ ਹੀ ਸਟੋਰੀ ਹੁੰਦੀ ਹੈ, ਅਸੀਂ ਜੇਲ੍ਹ ਚੋਂ ਲੈ ਕੇ ਆਏ ਸੀ, ਸਾਡੀ ਕਸਟਡੀ ਸੀ, ਯਾਰ ਕਿਧਰੇ ਪਿਸਤੌਲ ਚੱਕਿਆ, ਲੋਡ ਕਰਕੇ ਮਾਰਿਆ। ਉਹ ਵੀ ਫਿਰ ਤੁਹਾਡੀ ਤਾਂ ਸਾਰੀ ਉਮਰ ਦੀ ਕਰੀ ਕਰਾਈ ਕਮਾਂਡੋ ਟ੍ਰੇਨਿੰਗ ਫੇਲ ਹੈ। ਪਾਣੀ ਪੀਣ ਦੇ ਹੱਥਕੜੀ ਲੱਗੀ ਹੋ ਤੁਹਾਡੇ ਕਿਸੇ ਦੇ, ਜੇਲ੍ਹਾਂ ਕੱਟੀਆਂ ਹੋਣਗੀਆਂ, ਘਰ ਆਇਆਂ ਨੂੰ ਨਹੀਂ ਮਿਲਣ ਦਿੰਦੇ। ਅਗਲਾ ਉਹੀ ਕਹਾਣੀ ਵਾਰੀ ਵਾਰੀ, ਨਾ ਕੋਈ ਹਿਊਮਨ ਰਾਈਟ, ਨਾ ਕੋਈ ਬੋਲੇ। ਸਿੱਧੇ ਸਿੱਧੇ ਕੱਲ੍ਹ ਨੂੰ ਆਪਣੇ ਤੇ ਵੀ ਮਾਰਨਗੇ, ਹਰੇਕ ਦੇ ਮਾਰਨਗੇ। ਘਰ ਭਰ ਲਏ ਨਸ਼ਿਆਂ ਨਾਲ ਵੱਡੇ ਅਫਸਰਾਂ ਨੇ। ਹੁਣ ਇਹੀ ਗੱਲ ਇੱਥੇ ਸੇਮ ਢੁਕਦੀ ਹੈ। ਇਹਦਾ ਨਿੱਜੀ ਮਸਲਾ ਹੈ ਵਿਚਾਰੇ ਦਾ, ਬਾਰਡਰਾਂ ਤੇ ਇਹ ਲੜ ਰਹੇ ਨੇ, ਆਪਣੇ ਖਾਤਰ ਗੋਲੀਆਂ ਖਾਂਦੇ ਨੇ, ਜਿਵੇਂ ਦੱਸਦੇ ਨੇ ਬਾਰਾਮੂਲਾ ਹੈ। ਤੁਸੀਂ ਵੀ ਸਾਰੇ ਫੌਜੀ ਭਰਾ ਬੈਠੇ ਹੋ, ਬਹੁਤ ਕਠਿਨ ਜ਼ਿੰਦਗੀ ਹੈ। ਫੌਜੀ ਕਰਨਲ ਨੂੰ ਵੀ ਤੁਸੀਂ ਇਨਸਾਫ ਦਿਵਾਇਆ, ਖਬਰੇ ਉਹ ਟਰਮੀਨੇਟ ਹੋਣਗੇ, ਪੁਲਿਸ ਉਹਨਾਂ ਨੂੰ ਟਰਮੀਨੇਟ ਕਰੂਗੀ ਕਿ ਨਹੀਂ ਕਰਦੀ। ਹਾਂ, ਬਾਰਾਮੂਲਾ ਦਾ ਹੁਣ ਕੋਈ ਜਰਰਾ ਨਹੀਂ ਚੱਲਦਾ, ਫੌਜੀਆਂ ਦਾ ਚੱਲਦਾ ਨਾ, ਗੋਗੜਾਂ ਦਾ ਨਹੀਂ ਚੱਲਦਾ। ਇਹਨਾਂ ਦਾ ਮੁਕਾਬਲਾ ਤਾਂ ਕਹਿੰਦੇ ਲੰਘ ਜਾ ਚੁੱਪ ਕਰਕੇ ਲੈ ਜਾ 10-20 ਹਜ਼ਾਰ ਦੇ। ਸਾਫ਼ ਜਿਹੀ ਗੱਲ ਆ, ਸ਼ਰੇਆਮ ਚਿੱਟੇ ਵਾਲੇ ਉਂਡ ਪਾਉਂਦੇ ਨੇ ਸਾਰਾ ਦਾ। ਤੇ ਸਾਡੇ ਕਈ ਵੀਰ ਪ੍ਰੈਸ਼ਰਾਈਜ਼ ਹੋ ਜਾਂਦੇ, ਪ੍ਰੈਸ਼ਰਾਈਜ਼ ਨਾ ਹੋ ਬਾਈ, ਧਰਨਾ ਲਾਇਆ ਚੱਲਿਆ, ਹਜੇ ਲੋਕ ਆਉਣਗੇ, ਲੰਗਰ ਚੱਲੂਗਾ, ਬੈਠੇ ਨੇ, ਯੂਨੀਅਨ ਵਾਲੇ ਆਏ ਨੇ, ਤੁਸੀਂ ਵਿਚਾਰ ਵਟਾਂਦਰਾ ਕਰੋ, ਪੰਜ ਬੰਦੇ ਪਰਿਵਾਰ ਨੂੰ ਭਰੋਸੇ ਚ ਲਓ। ਕਰਨਾ ਦੇਖੋ, ਇਹਨਾਂ ਨੇ ਹੱਲ ਹੈ। ਜੇ ਕਰਨ ਵਾਲੇ ਹੁੰਦੇ ਅੱਜ ਨੂੰ ਕਿੱਦਣ ਦਾ ਸ਼ੈਲਰ ਬੰਦ ਕਰਿਆ ਹੁੰਦਾ। ਰਿਹਾਇਸ਼ੀ ਏਰੀਏ 'ਚ ਸ਼ੈਲਰ ਨਹੀਂ ਲੱਗ ਸਕਦਾ, ਪਹਿਲੀ ਗੱਲ। 10 ਮੀਟਰ ਦੀ ਦੂਰੀ ਤੇ ਹੈ। ਸੰਘਰਸ਼ੀ ਲੋਕ ਹੀ ਲੜਦੇ ਹੁੰਦੇ ਨੇ। ਆਹ ਸਾਡਾ ਭਰਾ ਸਰਵਿੰਦਰ ਸਿੰਘ ਰਾਣਾ ਵੀ ਪਹੁੰਚ ਗਿਆ, ਤੜਕੇ ਦੇ ਫੋਨ ਕਰੀਏ, ਫੋਨ ਚੱਕਿਆ ਕਰੋ ਭਾਈ ਸਾਹਿਬ। ਹਾਂ, ਬਲਵਿੰਦਰ ਰਾਣਾ ਸਾਰੇ ਸੰਘਰਸ਼ ਲੜਦਾ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਹੈ। ਤੁਸੀਂ ਸਾਰੇ ਖੜੇ ਹੋ, ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਾਂ ਇਹਨਾਂ ਦਾ ਸਾਥ ਦੇਈਏ। ਇੱਕ ਦਿਨ ਆਪਾਂ ਦਰੀ ਤੇ ਬੈਠੇ ਰਹਾਂਗੇ, ਕਿਤੇ ਨਹੀਂ ਕੁਛ ਹੁੰਦਾ।
ਉਹ ਜਵਾਕ ਲਈ ਬੈਠੀ ਹੈ ਸਾਲ ਦਾ, ਫੌਜੀ ਦੇ ਘਰ ਵਾਲੀ ਸਾਲ ਦਾ ਜਵਾਕ ਲਈ ਬੈਠੀ ਹੈ। ਤੇ ਆਪਾਂ ਤੜਕੀ ਕਿਉਂ ਜਾਈਏ ਭਾਈ? SDM ਸਾਹਿਬ, ਆਪਣੇ ਖਾਤਰ ਹੀ ਹੈ, ਆਪੇ ਟੈਕਸ ਭਰਦੇ ਆ। 1.5 ਸਾਲ ਦੀ ਜਦੋਂ ਇਹਨਾਂ ਨੇ ਫੋਨ ਬਲੈਕ ਲਿਸਟ 'ਚ ਪਾਇਆ, ਅੱਜ ਇਹਨਾਂ ਦੀ ਸੁਣ ਲੈਣਾ ਕਿ ਹਾਂ। ਫਿਰ ਇੱਥੇ ਪ੍ਰਵਾਸੀ ਲੇਬਰ ਲੱਗਦੀ ਆ ਕੇ ਭਾਈ, ਇਹ ਤਾਂ ਡਿਊਟੀ ਦੇ ਹੁੰਦੇ ਨੇ, ਇਹਨਾਂ ਦੀਆਂ ਸਿੰਘਣੀਆਂ ਘਰੇ ਕੱਲੀਆਂ ਵਿਚਾਰੀਆਂ, ਉਹਨਾਂ ਕੋਲ ਨਾ ਕੋਈ ਆਧਾਰ ਕਾਰਡ। ਫਿਰ ਇਹਨਾਂ ਸੁਸਰੀ ਪੂਰਾ ਡਿੱਗਦਾ ਹੈ, ਇਹਦੇ ਬੱਚਿਆਂ ਦੇ ਫਰਿੱਜ ਜਾਂਦਾ, ਸਾਊਂਡ ਦੀ ਪੋਲਿਊਸ਼ਨ ਈਕੋ ਕਿੰਨੀ ਹੁੰਦੀ ਹੈ। ਫਿਰ ਜੇ ਉਹ ਪਹਿਲਾਂ ਲੱਗਿਆ ਆ ਕੇ ਪਬਲਿਕ ਡੋਮੇਨ ਚੋਂ ਇਹ ਕਹਿਣ ਵੀ ਸਾਡਾ ਸ਼ੈਲਰ ਪਹਿਲਾਂ ਲੱਗਿਆ, ਤੁਸੀਂ ਝੂਠੇ ਹੋ, ਆਪਾਂ ਉਹਦੀ ਹਾਮੀ ਭਰ ਦਈਏ ਭਾਈ ਠੀਕ ਹੈ, ਇਹ ਤਾਂ ਪ੍ਰੂਫ ਲਈ ਫਿਰਦੇ ਨੇ ਗੱਲਾਂ ਗੱਲਾਂ। ਸੋ ਆਪਾਂ ਆ ਗਏ, ਆ ਕੇ ਇੱਥੇ ਕੋਈ ਵੀ ਵੀਰ, ਬੇਨਤੀ ਹੈ, ਜਿਹੜੇ ਆਗੂ ਨੇ, ਯੂਨੀਅਨਾਂ ਦੇ ਆਗੂ ਨੇ, ਉਹ ਵਿਚਾਰ ਵਟਾਂਦਰਾ ਕਰਨ, ਪਰ ਗੱਲ ਕਰ ਵਾਰੀ ਵਾਰੀ ਉਹਨਾਂ ਦੀਆਂ ਗੱਲਾਂ ਨਾ ਸੁਣ ਕੇ ਕਰੋ, ਚਲੋ ਚੱਲੀਏ, ਚਲੋ ਚੱਲੀਏ। ਹਾਏ ਆ ਜਾਣ ਦੋ, ਜਿਹੜੇ ਵਿਚਾਰੇ ਬੁਲਾਰੇ ਆਏ ਆ, ਸਾਨੂੰ ਸੁਣ ਲੈਣ ਦੋ। ਫੌਜੀ ਲੜੇ ਨੇ ਇੰਨੀ ਦੂਰ, ਕਿਵੇਂ ਲੜੇ ਨੇ ਇਹ, ਇਹਨਾਂ ਨੂੰ ਸੰਭਾਉਣ ਮੈਂ ਕਹਿਣਾ ਨਸ਼ਾ ਟੱਪ ਵੀ ਜਾਵੇ, ਚੁੰਡੀ ਕਿਸੇ ਪਾਸੇ ਨਹੀਂ। ਇਹ ਕਿਲੋ ਕਿਲੋ ਦੀਆਂ ਗੱਡੀਆਂ ਟਪਾ ਦਿੰਦੇ ਨੇ, ਭਰੀਆਂ ਹੋਈਆਂ ਗੱਡੀਆਂ ਚਿੱਟੇ ਦੀਆਂ ਹਾਥੀ ਟਪਾ ਦਿੰਦੇ ਨੇ, ਚਿੜੀ ਪੱਟ ਲੈਂਦੇ ਨੇ। ਹੁਣ ਦਿਖਾਵਾ ਕਰ ਲਏ ਨੇ, ਕੀੜੀ ਮਾਰ ਰਹੇ ਨੇ, ਹਾਥੀ ਟਪਾ ਰਹੇ ਨੇ। ਕੀੜੀ ਮਾਰ ਕੇ ਸ਼ੇਰ ਨਹੀਂ ਮਰਦਾ ਜੀ। ਅਮਲੀ ਫੜ ਕੇ 171 FIR, 181 FIR, ਉਹੀ FIR ਯਾਰ ਫੜ ਲਓ ਖਾਂ, ਢਾਓ ਖਾਂ ਘਰ ਰਾਣੋ ਦਾ, ਹੋਰ ਵੱਡੇ ਵੱਡੇ ਲੀਡਰਾਂ ਦਾ, ਸਤਿਕਾਰ ਕੌਰ MLA ਦਾ, ਜਾਂ ਜਿਨ੍ਹਾਂ ਤੇ ਕਰਪਸ਼ਨ 6-6 ਹਜ਼ਾਰ ਕਰੋੜ ਦੇ, ਇਹਨਾਂ ਦਾ ਵੀ ਹੈਗਾ, ਢਾਓ ਉਹਨਾਂ ਦੇ ਘਰ। ਸਾਡੇ ਮਾਨਸਾ 'ਚ 50 ਦੇ ਨਾਂ ਦਿੰਦਾ, ਢਾਓ 35-35 ਪਰਚੇ ਉਹਨਾਂ ਦੇ। ਨਹੀਂ ਢਾਉਣਾ, ਦਿਖਾਵਾ ਕਰਨਾ ਸਰਕਾਰੀ ਥਾਵਾਂ ਨੂੰ ਢਾਹ। ਸਭ ਨੂੰ ਪਤਾ ਹੈ, ਪੱਤਰਕਾਰਾਂ ਨੂੰ ਪਤਾ ਹੈ। ਗੱਲ ਕਰ ਕੋਈ ਬੋਲਦਾ ਨਹੀਂ, ਜੇ ਕੁਛ ਯੂਨੀਅਨਾਂ ਜ਼ਰੂਰ ਬੋਲੀਆਂ ਨੇ ਗੱਲ। ਉਹਨਾਂ ਦਾ ਧੰਨਵਾਦ ਹੈ, ਫੌਜੀ ਦਾ ਸਾਥ ਦੇਵਾਂਗੇ ਆਖਰੀ ਸਾਹਾਂ ਤੱਕ, ਇਹ ਡਟੇ ਰਹਿਣ। ਜੋ ਵੀ ਆਗੂ ਫੈਸਲਾ ਕਰਨਗੇ ਉਹ ਸਿਰ ਮੱਥੇ, ਗੱਲ ਕਰ ਆਪਾਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਹਨਾ, ਵਾਹਿਗੁਰੂ ਜੀ ਕਾ ਖਾਲਸਾ।
ਕਿ ਛੱਡ ਦੋ, ਛੱਡ ਦੋ।
ਬਾਈ ਜੀ, ਮੈਂ ਸੋਨੂ ਸਿੰਘ ਹਾਂ।
ਅੱਜ SDM ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੋ, ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਪ੍ਰਸ਼ਾਸਨ ਤੋਂ, ਕਿਸੇ ਪ੍ਰਸ਼ਾਸਨ ਦੀ ਕੋਈ ਨਲਾਇਕੀ ਹੈ ਇਹ ਜਿਹੀ ਜੋ ਸਾਨੂੰ ਇਸ ਜਗ੍ਹਾ ਤੇ ਆਉਣਾ ਪੈ ਰਿਹਾ। ਨਹੀਂ, ਇੱਕ ਫੌਜ ਦਾ ਜਵਾਨ ਹੈ।
ਕੋਈ ਨਹੀਂ, ਕਰ ਲਓ, ਕਰ ਲਓ।
ਫੌਜ ਦੇ ਜਵਾਨ ਨੂੰ ਇੱਕ ਮਤਲਬ ਕਿ ਬਾਰਡਰ ਤੇ ਹੋਣਾ ਚਾਹੀਦਾ ਹੈ ਜਾਂ ਆਪਣੀ ਫੈਮਿਲੀ ਕੋਲ ਹੋਣਾ ਚਾਹੀਦਾ ਇਸ ਟਾਈਮ, ਕਿਉਂਕਿ ਸਾਡੀ ਛੁੱਟੀ ਬਹੁਤ ਘੱਟ ਹੁੰਦੀ ਹੈ। ਇਹ ਸਾਰੇ ਲੋਕ ਸਮਝਦੇ ਹੋਣੇ, ਆਪਣੀ ਆਮ ਜਨਤਾ ਸਮਝਦੀ ਹੋਣੀ, ਇੱਕ ਫੌਜ ਦੇ ਜਵਾਨ ਦੀ ਛੁੱਟੀ ਇੰਨੀ ਘੱਟ ਹੁੰਦੀ ਹੈ ਕਿ ਉਹਨੂੰ ਕਚਹਿਰੀਆਂ ਦੇ ਚੱਕਰ ਨਹੀਂ ਮਾਰਨੇ ਚਾਹੀਦੇ। ਕਿ ਅੱਜ ਸਾਨੂੰ ਭੁੱਖ ਹੜਤਾਲਾਂ ਤੇ ਬੈਠਣਾ ਪੈ ਰਿਹਾ ਸਾਡੀ ਫੈਮਿਲੀ ਨੂੰ ਲੈ ਕੇ। ਇੱਕ ਮਹੀਨਾ ਸਾਡਾ ਇਹੀ, ਸਾਡੀ ਫੈਮਿਲੀ ਨਾਲ ਇਹੀ ਟਾਈਮ ਹੁੰਦਾ ਸਾਡਾ ਸਪੈਂਡ ਕਰਨ ਦਾ। ਪਰ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਸਾਨੂੰ ਇਸ ਜਗ੍ਹਾ ਤੇ ਆਉਣਾ ਪਿਆ। ਤੇ ਇਹ ਮੈਂ ਪੂਰਾ ਮੁੱਦਾ ਸਮਝਾ ਦਿੰਦਾ ਕੀ ਹੈ ਇਹ ਮੁੱਦਾ। 99 ਵਿੱਚ ਇੱਥੇ ਇੱਕ ਸੈਲਰ ਸੀ ਬੁਢਲਾਡੇ ਵਿੱਚ ਹੀ, ਕਿ 99 ਵਿੱਚ ਆਪ ਤੁਸੀਂ ਦੇਖ ਲਓ, ਉਸ ਤੋਂ ਬਾਅਦ ਕਿੰਨੀ ਹਮਾਰੀ ਆਪਣੀ ਜਨਸੰਖਿਆ ਵਧੀ ਹੈ। ਤੇ 99 ਦਾ ਜੋ ਚੀਜ਼ ਹੈ, ਉਹਨੂੰ ਦੇਖਣ ਤੋਂ ਬਿਨਾਂ ਆਪਾਂ ਕਿਸੇ ਨੂੰ ਕੋਈ ਮਤਲਬ ਕਿ ਪਾਸ ਕਰ ਰਹੇ ਹਾਂ ਅੱਗੇ।
ਕੋਈ ਵੀ ਡਿਪਾਰਟਮੈਂਟ ਹੈ, 99 ਚੀਜ਼ ਨੂੰ ਦੇਖੇ ਬਿਨਾ ਪਾਸ ਕਰ ਰਿਹਾ ਹੈ। ਇਹ 99 ਵਿੱਚ ਸੈਲਰ ਲੱਗਿਆ ਸੀ, ਸੁਰਜਨ ਭਾਨ ਦਾ ਸੈਲਰ ਸੀ। ਉਹ ਬੰਦੇ ਤੋਂ ਨਹੀਂ ਚੱਲਿਆ, ਬੰਦ ਹੋ ਗਿਆ ਸੈਲਰ। ਉਹ ਬੰਦੇ ਨੇ ਮਸ਼ੀਨਾਂ ਪੱਟਤੀਆਂ ਇਹਦੇ ਵਿੱਚੋਂ, ਬਿਜਲੀ ਕਨੈਕਸ਼ਨ ਕੱਟਿਆ ਗਿਆ, ਜੋ ਬਿਜਲੀ ਕਨੈਕਸ਼ਨ ਸੀ ਕੱਟਿਆ ਗਿਆ। 2014 ਦੇ ਵਿੱਚ ਕਿਸੇ ਅਦਰ ਬੰਦੇ ਨੂੰ ਉਹਨੇ ਸੇਲ ਕਰ ਦਿੱਤਾ। ਉਹ ਜਗ੍ਹਾ 2014 ਦੇ ਵਿੱਚ ਸੇਲ ਕਰ ਦਿੱਤਾ। ਸੇਲ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਉਸ ਦੀ ਰਜਿਸਟਰੀ ਹੈ ਜੋ ਪਲੇਨ ਤੌਰ ਤੇ, ਜਿੱਦਾਂ ਆਪਾਂ ਪਲਾਟ ਤੌਰ ਤੇ ਰਜਿਸਟਰੀ ਕਰਾਉਂਦੇ ਆ, ਨਹਿਰੀ ਜ਼ਮੀਨ ਦੇ ਤੌਰ ਤੇ ਉਹ ਰਜਿਸਟਰੀ ਕਰਵਾਈ ਗਈ ਕਿ ਡਾਕੂਮੈਂਟ 'ਚ ਉਹ ਪਲੇਨ ਹੋ ਗਿਆ। ਬਾਈ, ਮੈਂ ਪਲੇਨ ਦੇ ਤੌਰ ਤੇ ਰਜਿਸਟਰੀ ਕਰਾ ਰਿਹਾ ਕਿਉਂਕਿ ਟੈਕਸ ਵਗੈਰਾ ਹੁੰਦਾ ਨਾ, ਜੇ ਆਪਾਂ ਉਸੇ ਤਰੀਕੇ ਨਾਲ ਰਜਿਸਟਰੀ ਕਰਾਉਣਾ, ਟੈਕਸ ਜ਼ਿਆਦਾ ਲੱਗਦਾ ਹੈ। ਕਿਤੇ ਨਾ ਕਿਤੇ ਟੈਕਸ ਦੀ ਵੀ ਇਹ ਚੋਰੀ ਹੋ ਰਹੀ ਹੈ, 420 ਹੋ ਰਹੀ ਹੈ। ਤੇ ਅਸੀਂ ਉਸੇ ਜਗ੍ਹਾ ਤੇ 2014 ਦੇ ਵਿੱਚ ਨਾਲ ਪਲਾਟ ਲਏ, ਕਿਉਂਕਿ ਅਸੀਂ ਦੋ ਮੁਲਾਜ਼ਮ ਆ, ਸਰਕਾਰੀ ਨੌਕਰੀ ਕਰਦੇ ਆ, ਐਡਾ ਦਿਮਾਗ ਸਾਡਾ ਵੀ ਹੈ ਕਿ ਅਸੀਂ ਕਿਸੇ ਸੈਲਰ ਦੇ ਲਾਗੇ ਪਲਾਟ ਲੈ ਕੇ ਮਕਾਨ ਨਹੀਂ ਬਣਾ ਸਕਦੇ, ਕਿਉਂਕਿ ਅਸੀਂ ਪੂਰੇ ਫੈਮਿਲੀ ਰਹਿਣਾ, ਸਾਡੇ ਬੱਚਿਆਂ ਨੇ ਰਹਿਣਾ, ਸਾਡੇ ਬੱਚਿਆਂ ਦਾ ਭਵਿੱਖ ਹੈ। ਇੱਕ ਫੌਜੀ ਬੰਦਾ ਆਪਣੀ ਫੈਮਿਲੀ ਲਈ ਨੌਕਰੀ ਕਰਦਾ ਹੈ ਕਿ ਜਾਂ ਦੇਸ਼ ਲਈ ਨੌਕਰੀ ਕਰਦਾ ਹੈ? ਫੈਮਿਲੀ ਤੇ ਦੇਸ਼ ਦੋਨੇ ਫੌਜੀ ਬੰਦੇ ਨੂੰ ਜ਼ਰੂਰੀ ਹੁੰਦੀਆਂ ਨੇ। ਕਿ ਸਾਡਾ ਬੱਚਿਆਂ ਦਾ ਭਵਿੱਖ ਅਸੀਂ ਬਰਬਾਦ ਨਹੀਂ ਕਰ ਸਕਦੇ। ਅਸੀਂ ਉਹ ਨਾਲ ਹੀ ਉਹਦੇ ਪਲਾਟ ਲਿਆ 14 ਵਿੱਚ। ਅਸੀਂ 17 ਦੇ ਵਿੱਚ ਉੱਥੇ ਮਕਾਨ ਬਣਾ ਲਿਆ, ਉੱਥੇ ਰਹਿਣ ਬਸੇਰਾ ਕਰ ਲਿਆ ਆਪਣਾ। 17, 18, 19, 20, 21, 22 ਸਾਡੀ ਫੈਮਿਲੀ ਬਹੁਤ ਖੁਸ਼ੀ-ਖੁਸ਼ੀ ਰਹਿ ਰਹੀ ਸੀ ਉਸ ਜਗ੍ਹਾ ਤੇ, ਕਿਉਂਕਿ ਸਾਨੂੰ ਉੱਥੇ ਕੋਈ ਵੀ ਪ੍ਰੋਬਲਮ ਨਹੀਂ ਆਈ, ਪੂਰਾ ਸ਼ਾਂਤ ਮਾਹੌਲ ਸੀ। ਤੇ 22 ਵਿੱਚ ਇਹ ਬੰਦੇ ਨੇ, ਜਿਹੜੇ ਬੰਦੇ ਨੇ ਉਹ ਲਿਆ ਸੀ ਪਲਾਟ ਨਾਲ ਲੱਗਵਾਂ, ਖਾਲੀ ਬਿਲਡਿੰਗ ਲਈ ਸੀ। 22 ਵਿੱਚ ਉਹ ਬੰਦੇ ਨੇ 99 ਵਾਲੇ ਡਾਕੂਮੈਂਟ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਉਹਨੂੰ ਰੀਨਿਊ ਕਰਵਾਇਆ ਗਿਆ। ਅਸੀਂ ਉਹਦੇ ਡਾਕੂਮੈਂਟ ਕਢਵਾਏ, 99 ਵਾਲੇ ਡਾਕੂਮੈਂਟ, ਔਰ ਪ੍ਰਦੂਸ਼ਣ ਬੋਰਡ ਨੇ ਬਿਨਾਂ ਸਰਵੇ ਕੀਤੇ ਕਿ ਉਸ ਨੂੰ ਜ਼ਮੀਨੀ ਤੌਰ ਤੇ ਨਹੀਂ ਦੇਖਿਆ ਕਿ 99 ਵਿੱਚ ਤਾਂ ਪਬਲਿਕ ਬਹੁਤ ਘੱਟ ਸੀ, 99 ਤੋਂ ਆਪਾਂ ਕਿੱਦਾਂ ਕੰਪੇਅਰ ਕਰ ਸਕਦੇ ਹਾਂ ਉਹ ਚੀਜ਼ ਨੂੰ ਕਿ ਆਪਾਂ ਉਹਨੂੰ ਰੀਨਿਊ ਕਰਵਾ ਰਹੇ ਹਾਂ। ਤੇ ਉਹਨੇ ਦੇਖਣ ਤੋਂ ਬਿਨਾਂ ਹੀ ਉਸ ਨੂੰ ਰੀਨਿਊ ਕਰ ਦਿੱਤਾ। ਪਤਾ ਨਹੀਂ ਪੈਸੇ ਦੇ ਜ਼ੋਰ ਤੇ ਰੀਨਿਊ ਕੀਤਾ, ਕਿਸ ਮੁੱਦੇ ਤੇ ਰੀਨਿਊ ਕੀਤਾ, ਸਾਨੂੰ ਇਸ ਗੱਲ ਦਾ ਨਹੀਂ ਖੁਲਾਸਾ। ਤੇ 22 ਚ ਲਾਇਆ, 23 ਵਿੱਚ ਇਹਨੇ ਮਸ਼ੀਨਾਂ ਲਿਆਂਦੀਆਂ ਪੂਰੀਆਂ। ਮਸ਼ੀਨਾਂ ਲਿਆਉਣ ਤੋਂ ਬਾਅਦ ਇਹ ਬੰਦੇ ਨੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇਹਨੂੰ ਬੰਦੇ ਨੂੰ ਬੋਲਿਆ ਕਿ ਬਾਈ, ਸਾਡਾ ਮਕਾਨ ਹੈ, ਸਾਡਾ ਸਾਰਾ ਕੁਝ ਬਰਬਾਦ ਹੋ ਜਾਣਾ ਇਹਦੇ ਨਾਲ, ਜੇ ਤੂੰ ਇਹ ਚੀਜ਼ ਕਰ ਰਿਹਾ, ਕਿ ਅਸੀਂ ਰਹਿਣਾ ਹੈ ਇੱਥੇ। ਤੇ ਇਹ ਜੋ ਮਕਾਨ ਮਾਲਕ ਹੈ ਇਹਦਾ, ਸੈਲਰ ਮਾਲਕ ਜਿਹੜਾ ਹੁਣ ਇਸ ਟਾਈਮ ਸੈਲਰ ਲਾਇਆ ਇਹਨੇ, ਉਹ ਸਾਡੇ ਘਰ ਆਉਂਦਾ, ਸਾਡੇ ਘਰ ਆ ਕੇ ਕਹਿੰਦਾ ਕਿ ਮੈਂ ਤਾਂ ਵਾਹਿਗੁਰੂ ਦਾ ਪਾਠ ਕਰਕੇ ਆਇਆ। ਇੱਕ ਗੁਰਸਿੱਖ ਬੰਦਾ, ਇੱਕ ਫੌਜੀ ਬੰਦੇ ਦੇ ਪੱਗ ਬੰਨਣ ਦਾ ਇੱਕ ਇੰਨਾ ਕੁ ਪ੍ਰਭਾਵ ਹੁੰਦਾ ਸਾਡੇ ਜੋ ਫੌਜ 'ਚ ਕਿ ਤੁਹਾਨੂੰ ਪੱਗ ਬੰਨ੍ਹਦੇ ਵਾਲਾ ਦਿਖ ਜੇ ਨਾ ਕਿ ਪੱਗ ਬੰਨੀ ਹੈ ਉਹ ਬੰਦੇ ਨੇ, ਕਿ ਗੁਰਸਿੱਖ ਬੰਦਾ ਹੈ, ਆਪਣੇ ਆਪ ਵਿਸ਼ਵਾਸ ਦੀ ਲਹਿਰ ਹੋ ਜਾਂਦੀ ਹੈ ਇੱਕ ਕਿ ਗੁਰਸਿੱਖ ਬੰਦਾ ਯਾਰ ਬੋਲ ਰਿਹਾ ਕਿ ਮੈਂ ਪਾਠ ਪੜ੍ਹ ਕੇ ਆਇਆ, ਮੈਂ ਤੁਹਾਡੇ ਨਾਲ ਗਲਤ ਨਹੀਂ ਕਰਾਂਗਾ, ਕਿ ਮੈਂ ਇੱਕ ਸਬਸਿਡੀ ਲੈਣੀ ਹੈ ਸਰਕਾਰ ਤੋਂ, ਮੇਰਾ ਬਹੁਤ ਪੈਸਾ ਖਰਚ ਹੋ ਚੁੱਕਿਆ ਹੈ। ਮੈਂ ਇਹ ਓਨਲੀ ਕੈਮਰੇ ਤੇ ਨਹੀਂ ਬੋਲ ਰਿਹਾ, ਬਾਏ ਉਸ ਦਾ ਰਿਕਾਰਡ ਸਾਡੇ ਕੋਲ ਹੈ ਇਸ ਬੰਦੇ ਦਾ। ਇਹ ਬੋਲਦੇ ਹੋਏ ਕਹਿੰਦਾ ਸਬਸਿਡੀ ਲੈਣੀ ਹੈ, ਸਬਸਿਡੀ ਲੈ ਕੇ ਮੈਂ ਇਹਨੂੰ ਮਸ਼ੀਨਾਂ ਮਸ਼ੂਨਾਂ ਪੱਟ ਦੇਵਾਂਗਾ। ਅਸੀਂ ਚੱਲ ਇਸ ਦੇ ਇੱਕ ਸੈਨਿਕ ਹੋਣ ਦੇ ਨਾਤੇ ਕਿ ਚੱਲ ਕਿਸ ਦਾ ਭਲਾ ਹੋ ਰਿਹਾ, ਅਸੀਂ ਇਸ ਨੂੰ ਠੀਕ ਹੈ ਵੀਰੇ, ਕੋਈ ਗੱਲ ਨਹੀਂ, ਠੀਕ ਹੈ। ਉਸ ਤੋਂ ਬਾਅਦ ਇਹ ਬੰਦਾ ਉਹ ਚੀਜ਼ ਨੂੰ ਚਲਾ ਵੀ ਲੈਂਦਾ ਹੈ, ਚਲਾ ਲੈਂਦਾ ਹੈ। ਚਲਾਉਣ ਤੋਂ ਬਾਅਦ ਉਹਦਾ ਛਿਲਕੇ ਦਾ ਮੂੰਹ ਸਾਡੇ ਘਰ ਵੱਲ ਹੀ ਕਰ ਦਿੰਦਾ ਹੈ, ਜਿੱਦਾਂ ਦੁਸ਼ਮਣੀ ਹੋਵੇ ਇੱਕ, ਇਦਾਂ ਤਰੀਕੇ ਨਾਲ ਉਹਦਾ ਪੂਰਾ ਜਿੰਨਾ ਕੂੜਾ ਕਰਕਟ ਸਾਡੇ ਘਰ ਵੱਲ 2024 ਚ ਆਉਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਬੱਚਿਆਂ ਨੂੰ ਬਿਮਾਰੀਆਂ, ਮੇਰੇ ਭਰਾ ਦੇ ਉਸ ਟਾਈਮ ਬੱਚਾ ਹੋਇਆ, ਲੜਕਾ ਹੋਇਆ, ਉਹ ਬੱਚੇ ਨੂੰ ਸਾਹ ਦੀ ਪ੍ਰੋਬਲਮ, 10 ਤੋਂ 12 ਦਿਨ ਅਸੀਂ ਦੋਨੋਂ ਮਾਨਸਾ ਰਹੇ ਰਜਨੀਸ਼ ਸਿੱਧੂ ਹਸਪੀਟਲ ਵਿੱਚ ਕਿ ਉਹਨੂੰ ਬੱਚੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ। ਡਾਕਟਰ ਸਾਹਿਬ ਨੇ ਖੁਦ ਬੋਲਿਆ ਕਿ ਭਾਈ ਇਹਨੂੰ ਡਸਟ ਤੋਂ ਦੂਰ ਰੱਖੋ, ਇਹ ਨਿੱਕਾ ਬੱਚਾ ਹੈ, ਇਹਨੂੰ ਪ੍ਰੋਬਲਮ ਫਿਰ ਤੋਂ ਪੂਰੀ ਉਮਰ ਪ੍ਰੋਬਲਮ ਆਣੀ ਹੈ ਇਹਨੂੰ। ਉਹਨੂੰ ਅਸੀਂ ਉਸ ਚੱਕਰ ਦੇ ਵਿੱਚ ਮੇਰੇ ਭਰਾ ਦੀ ਵਾਈਫ ਨੂੰ ਉਹਦੇ ਨਾਲ ਭੇਜਿਆ ਗਿਆ ਕੁਝ ਟਾਈਮ ਲਈ ਕਿ ਬੱਚਾ ਥੋੜਾ ਵੱਡਾ ਹੋਵੇ। ਮੈਂ ਕਦੇ ਅਸੀਂ ਮੇਰੀ ਮਾਂ ਨੂੰ ਭੇਜਦੇ ਆ, ਮੇਰੀ ਮਾਤਾ ਵੀ 70% ਪੈਰਾਲਾਈਜ਼ ਨੇ, ਜੋ ਚੱਲ ਫਿਰ ਨਹੀਂ ਸਕਦੇ। ਤੇ ਉਹ ਬੰਦੇ ਫਿਰ ਅਸੀਂ ਲਾਸਟ ਤੇ ਕੀ ਕੀਤਾ ਕਿ ਸਾਨੂੰ ਕੋਈ ਹਥਿਆਰ ਨਹੀਂ ਲੱਭਿਆ, ਅਸੀਂ SDM ਸਾਹਿਬ ਕੋਲ ਆਏ ਕਿ SDM ਸਾਹਿਬ ਸਾਡਾ ਹੱਲ ਕਰੋ, ਸਾਡੇ ਘਰ ਇਹ ਪ੍ਰੋਬਲਮ ਹੋ ਰਹੀ ਹੈ, ਸਾਡਾ ਹੱਲ ਕਰੋ। SDM ਸਾਹਿਬ ਤੋਂ ਮਿਲ ਕੇ ਗਏ, ਅਸੀਂ ਫਿਰ ਸਿੱਧਾ DC ਸਾਹਿਬ ਕੋਲ ਚੱਲ ਗਏ। ਅਸੀਂ ਆਖਿਆ ਕਿ DC ਸਾਹਿਬ ਸੁਣਨਗੇ। SSP Nanak ਸਾਹਿਬ ਦੇ ਟਾਈਮ DC ਸਾਹਿਬ ਹੋਰ ਸੀ ਉਸ ਟਾਈਮ 2024 ਦੇ ਵਿੱਚ। ਉਹ DC ਸਾਹਿਬ ਨੂੰ ਮਿਲੇ ਪ੍ਰੋਪਰ, ਅਸੀਂ ਯੂਨੀਫਾਰਮ ਪਾ ਕੇ ਮਿਲੇ ਕਿ ਇੱਕ ਮਹਿਕਮੇ ਦਾ ਬੰਦਾ ਸਾਡਾ ਸਰਕਾਰੀ ਡਿਪਾਰਟਮੈਂਟ ਸਾਡਾ ਵੀ ਹੈ ਕਿ ਸੁਣੇਗਾ, ਕਿ ਇੱਕ ਫੌਜ ਦੇ ਪ੍ਰਤੀ ਆਪਣੀ ਹਮਦਰਦੀ ਦਿਖਾਏਗਾ ਕਿ ਹਾਂ ਕਿ ਬਾਈ ਯਾਰ ਬੰਦੇ ਸਹੀ ਹੈ, ਕਿ ਅੱਗੇ ਧਿਆਨ ਰੱਖੇਗਾ ਵੀ ਕੁਛ ਗਲਤ ਨਾ ਹੋ ਜਾਏ ਇਹਨਾਂ ਨਾਲ। ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ, ਮਾਰਕ ਕਰਤੀ SDM ਸਾਹਿਬ ਨੂੰ। 1.5 ਸਾਲ ਧੱਕੇ ਖਾ ਰਹੇ ਆ SDM ਸਾਹਿਬ ਕੋਲ ਆਂਦੇ ਆ, ਛੁੱਟੀ ਫੇਰ ਹੈ ਤੁਹਾਡੀ, ਹੀਅਰਿੰਗ ਹੈ, ਪੇਸ਼ੀ ਹੈ ਤੁਹਾਡੀ, ਆਏ ਬਾਈ ਜੀ ਇਹਦਾ ਪ੍ਰਦੂਸ਼ਣ ਬੋਰਡ ਰਿਪਲਾਈ ਦੇਵੇਗਾ। ਤੇ ਤੁਹਾਡੇ ਕੋਲ ਹੀਅਰਿੰਗ ਕਿਉਂ ਹੋ ਰਹੀ ਹੈ ਸਾਡੀ? ਜਦੋਂ ਪ੍ਰਦੂਸ਼ਣ ਬੋਰਡ ਨੇ ਰਿਪਲਾਈ ਦੇਣਾ, ਪ੍ਰਦੂਸ਼ਣ ਬੋਰਡ ਕੋਲ ਹੀ ਭੇਜੋ ਸਾਨੂੰ। ਹੀਅਰਿੰਗ ਤੁਸੀਂ ਕਿਉਂ ਕਰਵਾ ਰਹੇ ਹੋ ਬਾਰ-ਬਾਰ? 1.5 ਸਾਲ ਹੀਅਰਿੰਗ ਤੇ ਹੀਅਰਿੰਗ, ਹੀਅਰਿੰਗ ਤੇ ਹੀਅਰਿੰਗ, ਤੇ ਵਿੱਚ ਦੀ ਫਿਰ 1.5 ਸਾਲ ਤੋਂ ਬਾਅਦ ਇੱਕ ਰਿਪਲਾਈ ਆਉਂਦਾ ਹੈ, ਪ੍ਰਦੂਸ਼ਣ ਬੋਰਡ ਦੇ ਅਧਿਕਾਰੀ ਵਿਜ਼ਿਟ ਕਰਦੇ ਆ ਉਸ ਜਗ੍ਹਾ ਤੇ, ਉਸ ਜਗ੍ਹਾ ਤੇ ਉਹਨੂੰ ਚੈੱਕ ਕਰਕੇ ਜਾਂਦੇ ਆ ਪ੍ਰੋਪਰ, ਉਹਦੇ ਵਿੱਚ ਲਿਖਿਆ ਹੋਇਆ ਪ੍ਰੋਪਰ ਕਿ ਇਹ ਜਗ੍ਹਾ ਇਸ ਦੇ ਲਾਇਕ ਨਹੀਂ ਹੈ, ਉਲੰਘਣਾ ਕਰ ਰਹੇ ਹੈ ਇਹ ਪ੍ਰਦੂਸ਼ਣ ਦੀ, ਇਸ ਨੂੰ ਰੱਦ ਕੀਤਾ ਜਾਂਦਾ ਹੈ।
ਉਲੰਘਣਾ ਕਰਦੇ ਪਾਏ ਗਈ।
ਤੇ 3-4 ਮਹੀਨਿਆਂ ਬਾਅਦ, ਕਿਉਂਕਿ ਜੋ ਅੱਗੇ ਵਾਲਾ ਬੰਦਾ ਹੈ ਨਾ, ਬਹੁਤ ਹੀ ਅਮੀਰ ਬੰਦਾ ਹੈ। ਤਿੰਨ ਚਾਰ ਉਹਦੇ ਬੁਢਲਾਡੇ ਵਿੱਚ ਸਕੂਲ ਨੇ, ਪੈਟਰੋਲ ਪੰਪ ਨੇ, ਜ਼ਮੀਨ ਹੈ 200 ਕਿੱਲਾ। ਅਸੀਂ ਇੱਕ ਸੈਨਿਕ ਹਾਂ, ਅਸੀਂ ਆਪਣੀ ਤਨਖਾਹ ਦੇ ਸਹਾਰੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਨਾ। ਸਾਡੇ ਕੋਲੇ ਕੋਈ ਜ਼ਮੀਨ ਨਹੀਂ। ਗਰੀਬ ਹੋਣ ਦੇ ਨਾਤੇ ਸਾਡੀ ਜ਼ਬਾਨ ਨੂੰ ਬਾਰ-ਬਾਰ ਦਬਾਇਆ ਗਿਆ, ਦਬਾਇਆ ਗਿਆ, ਬਾਰ-ਬਾਰ ਦਬਾਇਆ ਗਿਆ। ਅਸੀਂ ਪ੍ਰਦੂਸ਼ਣ, SDM ਸਾਹਿਬ ਕਹਿੰਦੇ ਲਾਸਟ ਤੇ ਪ੍ਰਦੂਸ਼ਣ ਬੋਰਡ ਕੋਲ ਜਾਓ। ਪ੍ਰਦੂਸ਼ਣ ਬੋਰਡ ਬਠਿੰਡਾ ਕੋਲ ਜਾਂਦੇ ਆ, ਉਹ ਕਹਿੰਦੇ ਆ ਪਟਿਆਲੇ ਜਾਓ। ਪਟਿਆਲੇ ਵਾਲਿਆਂ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਬਠਿੰਡੇ ਜਾਓ। ਇਸੇ ਚੱਕਰ 'ਚ 35 ਤੋਂ 40 ਚੱਕਰ, 35 ਤੋਂ 40 ਚੱਕਰ ਸਾਡੇ ਲਗਵਾਏ ਗਏ। ਸ਼ਾਇਦ ਪ੍ਰਦੂਸ਼ਣ ਬੋਰਡ ਦੀ ਇੱਕ ਮੈਡਮ ਹੈ, ਮੈਡਮ ਦਾ ਨਾਮ ਸਮੀਤਾ ਰਾਣੀ।
ਸੁਨੀਤਾ ਰਾਣੀ।
ਸਮੀਤਾ ਰਾਣੀ ਜੀ ਨੇ ਸ਼ਾਇਦ ਅੱਜ ਵੀ ਸਾਡਾ ਨੰਬਰ ਬਲੌਕ ਲਿਸਟ ਤੇ ਹੈ ਤੇ SDM ਸਾਹਿਬ ਨੇ ਵੀ।
ਇਹ ਉਹੀ ਨੇ SDM ਉਸ ਦਿਨ ਤੋਂ?
ਜੀ ਸਰ, ਸੇਮ SDM ਸਾਹਿਬ ਨੇ। SDM ਸਾਹਿਬ ਨੇ ਵੀ ਸਾਡਾ ਨੰਬਰ, ਮੇਰਾ ਨੰਬਰ ਬਲੌਕ ਲਿਸਟ 'ਚ ਪਾਇਆ ਹੋਇਆ ਸੀ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ, ਤੁਹਾਨੂੰ ਕੋਈ ਪਰੇਸ਼ਾਨ ਕਰ ਰਿਹਾ, ਕੋਈ ਤੁਹਾਨੂੰ ਅਪਸ਼ਬਦ ਲਈ ਵਰਤ ਰਿਹਾ, ਜ਼ਰੂਰ ਬਲੌਕ ਕਰੋ। ਜੇ ਤੁਹਾਨੂੰ ਕੋਈ ਲਗਾਤਾਰ ਬਾਰ-ਬਾਰ ਕਾਲ ਕਰ ਰਿਹਾ, ਜ਼ਰੂਰ ਬਲੌਕ ਕਰੋ। ਪਰ ਜੇ ਕੋਈ ਸੈਨਿਕ ਆਪਣੀ ਤਕਲੀਫ ਦੱਸ ਰਿਹਾ ਹੈ, ਪਲੀਜ਼ ਉਹਦਾ ਨੰਬਰ ਬਲੌਕ ਨਾ ਕਰੋ। ਅਸੀਂ ਸਰਹੱਦਾਂ ਤੇ ਬੈਠੇ ਹੁੰਨੇ ਆ, ਸਾਡੇ ਕੋਲੇ ਇੱਕ ਹੀ ਜਰੀਆ ਹੈ ਫੋਨ, ਕਿ ਫੋਨ ਜਰੀਏ ਸਾਡੀ ਅਸੀਂ ਤੁਹਾਨੂੰ ਤਕਲੀਫ ਦੱਸ ਸਕਦੇ ਹਾਂ। ਜੇ ਤੁਸੀਂ ਉਹ ਨੰਬਰ ਬਲੌਕ ਕਰ ਦੋਗੇ ਤੇ ਉਹ ਅਸੀਂ ਪ੍ਰੋਬਲਮ ਕਿੱਦਾਂ ਦੱਸਣੀ ਹੈ?
ਅੱਜ ਕਿਵੇਂ ਮਹਿਸੂਸ ਹੁੰਦਾ ਵੀ ਇੱਕ ਪਾਸੇ ਸਰਹੱਦਾਂ ਦੀ ਰਾਖੀ ਕਰਦੇ ਸੀ, ਆਪਦੇ ਹੀ ਹੱਕਾਂ ਲਈ ਇੱਥੇ ਲੜਨਾ ਪੈ ਰਿਹਾ?
ਸਾਨੂੰ ਬਹੁਤ ਹੀ ਇਸ ਗੱਲ ਦੀ ਸ਼ਰਮਿੰਦਗੀ ਹੋ ਰਹੀ ਹੈ ਕਿ ਅਸੀਂ ਇਹ ਨਹੀਂ ਸੋਚ ਰਹੇ ਕਿ ਹੱਕਾਂ ਲਈ ਲੜ ਰਹੇ ਹਾਂ। ਸਾਡੀ ਵਜ੍ਹਾ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਰੇਸ਼ਾਨ ਹੋ ਰਿਹਾ ਹੈ, ਆਮ ਜਨਤਾ ਵੀ ਪਰੇਸ਼ਾਨ ਹੋ ਰਹੀ ਹੋਣੀ ਵਿੱਚ ਨਾ ਵਿੱਚ ਕਿਤੇ ਨਾ ਕਿਤੇ। ਅਸੀਂ ਇੱਕ ਇੱਕ ਸੈਨਿਕ ਇਦਾਂ ਹੁੰਦਾ ਹੈ ਕਿ ਉਹ ਹਰ ਬੰਦੇ ਬਾਰੇ ਸੋਚਦਾ ਹੈ ਕਿ ਸਾਡੇ ਏਰੀਏ ਦਾ ਹਰ ਬੰਦਾ ਸੁਖੀ ਰਹੇ, ਖੁਸ਼ ਰਹੇ। ਜੇ ਉਹਨੂੰ ਕਿਤੇ ਆਫ ਡਿਊਟੀ ਵੀ ਰਸਤੇ 'ਚ ਵੀ ਕੁਝ ਇਦਾਂ ਦੀ ਚੀਜ਼ ਮਿਲਦੀ ਹੈ, ਉਹਦੀ ਵੀ ਉਹ ਬੰਦਾ ਹੈਲਪ ਕਰਦਾ ਹੈ, ਇੱਕ ਸੈਨਿਕ। ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਰਕਾਰ ਨੂੰ, ਕਿ ਹੀਅਰਿੰਗ ਹੁੰਦੀ ਹੈ, ਮੈਂ ਇਹ ਚੀਜ਼ ਜੋ ਚੀਜ਼ ਦੇਖੀ ਹੈ, ਨੋਟਿਸ ਕੀਤੀ ਹੈ, ਮੈਂ ਉਸੇ ਮੁੱਦੇ ਬਾਰੇ ਗੱਲ ਕਰਾਂਗਾ ਕਿ ਜਦੋਂ ਹੀਅਰਿੰਗ ਹੁੰਦੀ ਹੈ, ਉਸੇ ਲਾਈਨ ਵਿੱਚ, ਹੀਅਰਿੰਗ ਦੀ ਲਾਈਨ ਵਿੱਚ ਇੱਕ ਕਾਤਲ ਖੜਾ ਹੈ, ਇੱਕ ਚੋਰ ਖੜਾ ਹੈ, ਇੱਕ ਡਾਕੂ ਖੜਾ ਹੈ, ਉਸੇ ਲਾਈਨ ਵਿੱਚ ਇੱਕ ਫੌਜ ਦਾ ਜਵਾਨ ਖੜਾ ਹੈ, ਆਪਣੇ ਘਰ ਦੇ ਹੱਕਾਂ ਲਈ ਲੜਨ ਵਾਲਾ। ਜੋ ਤੀਸਰਾ ਪਰਸਨ ਦੇਖਣੇ ਵਾਲਾ ਹੈ, ਉਹਨੂੰ ਨਹੀਂ ਪਤਾ ਇਹਦੀ ਕੀ ਪ੍ਰੋਬਲਮ ਹੈ। ਉਹਦੀ ਨਜ਼ਰ 'ਚ ਸਾਡੀ ਜੋ ਆਪਣੇ ਉੱਚਾ ਪੱਧੀ ਹੈ ਦੁਨੀਆ ਦੇ ਵਿੱਚ, ਉਹ ਡਾਊਨ ਹੁੰਦੀ ਹੈ। ਕਿਤੇ ਨਾ ਕਿਤੇ ਦੁਨੀਆ ਨੂੰ ਦੇਖਣ ਵਾਲੇ ਨੂੰ ਇਹ ਲੱਗਦਾ ਕਿ ਪਤਾ ਨਹੀਂ ਭਾਈ ਇਹਨੇ ਕੀ ਕਾਂਡ ਕੀਤਾ, ਕੀ ਕਰ ਦਿੱਤਾ। ਕਿ ਇਹ ਮੈਂ ਇਹ ਕਹਿਣਾ ਚਾਹੁੰਦਾ, ਜੋ ਸਿਵਲ ਮੁੱਦੇ ਹੈ, ਜਿੱਦਾਂ ਘਰ ਦਾ ਮੁੱਦਾ, ਉਹਨਾਂ ਦਾ ਅਲੱਗ ਕੁਝ ਬਣਾਇਆ ਜਾਵੇ। ਜੋ ਇਹ ਕ੍ਰਿਮੀਨਲ ਮੁੱਦੇ ਹੈ, ਇਹਨਾਂ ਦਾ ਕੋਈ ਲਾਈਨ ਵਗੈਰਾ ਅਲੱਗ ਕੀਤੀ ਜਾਵੇ।
ਤੇ ਮੈਂ ਬੇਨਤੀ ਕਰਦਾ ਬਾਰ-ਬਾਰ ਸਭ ਨੂੰ ਕਿ ਸਾਡੀ ਹੈਲਪ ਕਰੋ। ਜੇ ਇਹ ਮੁੱਦਾ ਨਾ ਸਾਡੀ ਹੈਲਪ ਹੋਈ ਤਾਂ ਅਸੀਂ ਇਹ ਸੰਘਰਸ਼ ਸਾਡਾ ਕੰਟੀਨਿਊ ਜਾਰੀ ਰਹੂਗਾ ਤੇ ਸਾਡੀਆਂ ਜਥੇਬੰਦੀਆਂ, ਸੈਨਿਕ ਸਭ ਜਥੇਬੰਦੀਆਂ ਸਾਡੇ ਨਾਲ ਨੇ। ਮੈਂ ਸਾਰੀਆਂ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ।
ਅਗਲਾ ਕੀ ਰਹੂਗਾ? ਮਤਲਬ ਉਹਨਾਂ ਨਾਲ ਗੱਲ ਹੋਈ ਹੈ SDM ਨਾਲ ਜਾਂ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ?
ਹਜੇ ਤੱਕ ਸਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ। ਹਾਂ, ਗੱਲਬਾਤ ਹੁੰਦੀ ਹੈ।
ਕਾਲ ਆਈ ਹੈ ਤੁਹਾਨੂੰ?
ਹਾਂ, DC ਸਾਹਿਬ ਦੀ ਕਾਲ ਆਈ ਸੀ ਸਾਨੂੰ ਕਿ 11 ਵਜੇ ਮਿਲਣਾ। ਅਸੀਂ ਐਕਚੁਅਲੀ 10 ਵਜੇ ਦਾ ਟਾਈਮ ਰੱਖ ਚੁੱਕੇ ਸੀ ਤੇ ਜੋ ਮੇਰੇ ਪੰਜਾਬ ਦੇ ਵਾਸੀ ਹੈ, ਜਿੰਨੇ ਮੇਰੀਆਂ ਸੰਸਥਾਵਾਂ ਨੇ, ਜਿੰਨੇ ਮੇਰੇ ਨਾਲ ਜੁੜਨ ਵਾਲੇ ਲੋਕ ਨੇ, ਮੈਂ ਉਹਨਾਂ ਦਾ ਦਿਲ ਦੁਖੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਉੱਥੇ ਨਾ ਪੁੱਜਾਂ, ਮੈਂ DC ਸਾਹਿਬ ਕੋਲ ਚਲਾ ਜਾਵਾਂ। ਇਸ ਲਈ ਮੈਂ ਇਹ ਫੈਸਲਾ, ਮੈਂ ਸੌਰੀ ਮੰਗਦਾ ਡਿਪਾਰਟਮੈਂਟ ਤੋਂ ਕਿ ਮੈਂ ਨਹੀਂ ਜਾ ਪਾਇਆ। ਹਾਂ, ਜਿੱਦਾਂ ਮੈਨੂੰ ਮੇਰੇ ਜਥੇਬੰਦੀਆਂ, ਜਿੱਦਾਂ ਮੇਰੇ ਨਾਲ ਖੜਨ ਵਾਲੇ ਮੇਰੇ ਸੱਜਣ ਨੇ, ਉੱਦਾਂ ਕਹਿਣਗੇ ਮੈਂ ਕਰਾਂਗਾ ਤੇ ਮੈਂ ਸੱਚ ਔਰ ਹੱਕ ਦੀ ਲੜਾਈ ਲੜਦਾ ਰਹਾਂਗਾ।